ਨਾ ਹਮਨ ਸਿੰਘ ਸੰਧੂ ਪਿੰਡ ਨੰਗਲ 16 ਵੀਰ ਜੀ ਵੀਰ ਜੀ ਆਪਣਾ ਰਾਵੀ ਦਰਿਆ ਤੋਂ ਸਿਰਫ 2 2 1 ਕਿਲੋਮੀਟਰ ਤੇ ਹੀ ਆਪਣਾ ਪਿੰਡ ਆ ਇੱਕ ਛੋਟੀ ਇਥੋਂ ਡਰੇਨ ਲੰਘਦੀ ਜਿਹੜੀ ਰਾਵੀ ਨਦੀ ਚ ਪੈਂਦੀ ਆ ਇਥੋਂ ਵੀਰ ਜੀ ਬੰਨ ਟੁੱਟ ਗਏ ਅੱਜ ਆ ਕਿਸਾਨ ਵੀਰ ਮੇਰੇ ਨਾਲ ਹੀ ਖੜੇ ਆ ਲੰਬੜਦਾਰ ਜੀ ਖੜੇ ਜਿਨ੍ਹਾਂ ਦੀਆਂ ਜ਼ਮੀਨਾਂ ਵੀਰ ਜੀ ਤਿੰਨ ਤਿੰਨ ਫੋਟੇ ਇੱਥੇ ਰੇਤ ਚੜ ਗਈ ਆ ਤੁਸੀਂ ਵੇਖ ਸਕਦੇ ਜੇ ਅਸੀਂ ਵੀਰ ਜੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਹਦਾ ਕੋਈ ਹੱਲ ਜੋ ਵੀ ਆਪਾਂ ਇਹਨੂੰ ਵਧੀਆ ਤਰੀਕੇ ਹੋਏ ਕਿਉਂਕਿ ਅਜੇ ਤੱਕ ਤਾਂ ਸਾਨੂੰ ਐਵੇਂ ਨਹੀਂ ਲੱਗਣ ਰਿਹਾ ਕਿ ਜਲਦੀ ਇੱਥੇ ਕਣਕ ਦੀ ਬਜਾਈ ਵੀ ਹੋ ਸਕਦੀ ਆ ਨਹੀਂ ਤੇ ਉਹ ਕੰਨੇ ਗੁੱਦੀ ਦਾ ਜੋ ਵਧੀਆ ਤੋਂ ਵਧੀਆ ਹਾਲ ਲਿਆ ਉਹ ਕਰੀਏ ਇਥੋਂ ਆਪਾਂ ਜਿਹੜਾ ਮਤਲਬ ਕਿ ਇਹਨਾਂ ਦਾ ਕੋ ਕੰਮ ਚੱਲੇ ਸੀਐਮ ਸਾਹਿਬ ਨੇ ਅੱਜ ਜਿਸ ਤਰੀਕੇ ਨਾਲ ਕਿਹਾ ਕਿ ਕੋਈ ਪਰਮਿਸ਼ਨ ਦੀ ਜ਼ਰੂਰਤ ਨਹੀਂ ਤੁਸੀਂ ਆਪਣੀ ਰੇਤ ਪੈਣੀ ਤੋਂ ਕੱਢ ਸਕਦੇ ਜੋ ਉਹਨੂੰ ਵੇਚ ਵੀ ਸਕਦੇ ਹੋ ਕਿਸ ਤਰੀਕੇ ਨਾਲ ਵੇਚ ਵੀਰ ਜੀ ਉਹ ਚਲੋ ਉਹਨਾਂ ਨੇ ਕਹਿ ਤੇ ਦਿੱਤੀ ਇਹ ਗੱਲ ਪਰ ਅਜੇ ਦੇਖੋ ਆ ਹੁਣ ਪੱਕੀ ਫਸਲ ਆ ਵੀਰ ਜੀ ਆ ਵੇਖੋ ਕੀ ਹਾਲ ਬਣਿਆ ਇਹਨੂੰ ਹੁਣ ਕੱਢਦੇ ਆ ਵੀਰ ਜੀ ਟਾਈਮ ਲੱਗਣਾ ਵਾ ਜੇ ਮੰਨ ਲਓ ਕੱਢਣਾ ਸ਼ੁਰੂ ਵੀ ਕਰਦੇ ਇੱਕ ਦਿਨ ਦਾ ਤੇ ਕੰਮ ਨਹੀਂ ਹੈਗਾ ਵੀਰ ਜੀ ਹੁਣ ਟਾਈਮ ਵੇਖੋ ਕਣਕੇ ਚ ਵੀ ਕਿਹੜਾ ਰਹਿ ਜਾਣਾ ਇਸ ਕਰਕੇ ਮੌਸਮ ਵੇਖੋ ਬਰਸਾਤ ਆ ਬੰਨ ਤੇ ਸਾਰੇ ਵਿਰਜੇ ਜੇ ਟੁੱਟੇ ਪਏ ਆ ਪਾਣੀ ਇਧਰੋਂ ਅਜੇ ਵੀ ਸਾਨੂੰ ਇਹ ਡਰ ਜਿੱਦਾਂ ਬਰਸਾਤ ਹੋਣ ਦੀ ਕਿ ਪਾਣੀ ਫੇਰ ਇਨਾਂ ਖੇਤਾਂ ਵਿੱਚ ਹੀ ਨਾ ਜੇ ਇਸ ਕਰਕੇ ਵਿਰਜੀ ਉਹ ਤੇ ਚਲੋ ਲੰਮਾ ਕੰਮ ਪੈਣਾ ਪਰ ਫਿਰ ਆ ਨਹੀਂ ਕਿ ਇਹੋ ਚਾਹੁੰਦੇ ਆ ਕਿ ਆ ਵੇਖੋ ਖੇਤਾਂ ਦਾ ਜੋ ਹਾਲ ਬਣਿਆ ਵੇ ਇਨਾਂ ਦਾ ਜੋ ਵੀ ਮਸਲਾ ਵਾਏ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਸੀਐਮ ਸਾਹਿਬ ਨੇ 20000 ਰੁਪਏ ਪਰ ਏਕੜ ਅਨਾਉਂਸ ਕੀਤਾ ਹੈ ਵਿਰਜੀ 20000 ਤੇ ਏਕੜ ਕੀਤਾ ਪਰ ਜਿਹੜਾ ਨੁਕਸਾਨ ਆ ਉਹ ਤੇ ਬਹੁਤ ਜ਼ਿਆਦਾ ਹੋ ਚੁੱਕਾ ਹੁਣ ਸਾਡੇ ਪਿੰਡ ਵਿੱਚ ਪਾਣੀ ਦਾ ਪੱਧਰ ਜਿਹੜਾ ਕਿਉਂਕਿ ਇੱਥੋਂ ਬੰਨ ਟੁੱਟਾ ਸਿੱਧਾ ਪਿੰਡ ਨੰਗਲਸੋੜ ਤੁਸੀਂ ਦੇਖ ਸਕਦੇ ਜੇ ਬਿਲਕੁਲ ਨਾਲ 1 ਕਿਲੋਮੀਟਰ ਤੇ ਨੰਗਲਸੋੜਾ ਬੰਨ ਤੋਂ ਤੇ ਇਸ ਕਰਕੇ 9-9 ਫੁੱਟ ਪਾਣੀ ਲੋਕਾਂ ਦੇ ਘਰ ਬਹਿ ਗਈਆਂ ਟੈਲਾਂ ਬਹਿ ਗਈਆਂ ਕੋਠੇ ਪਾੜ ਗਏ ਕਈਆਂ ਦੀਆਂ ਕੰਧਾਂ ਡਿੱਗ ਪੀਆਂ ਬੁਰੇ ਹਾਲ ਬੰਕੇ ਦਿਹਾੜੇ ਵੀਰ ਜੀ ਬਹੁਤ ਨੁਕਸਾਨ ਹੋਇਆ ਵਾ ਮੈਂ ਨੰਬਰ ਦਾ ਤਰਸੇਮ ਸਿੰਘ ਜੀ ਪਿੰਡ ਮੇਰਾ ਨੰਗਲਸੋੜ ਜੇ ਆ ਮੇਰਾ ਖੇਤ ਇਹਦੇ ਵਿੱਚ 6-7 ਗੱਲੇ ਖੇਤ ਹੈ ਜਿਹਦੇ ਵਿੱਚ 4-4 5-5 ਫੁੱਟ ਰੇਤ ਪੈ ਗਈ ਜੀ ਠੀਕ ਹੈ ਨੁਕਸਾਨ ਕਿੰਨਾ ਹੋ ਗਿਆ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜੀ ਨੁ ਪਤ ਪਸਲਾ ਪੱਕੀ ਹੀ ਸਾਰੇ ਖਰਚੇ ਲੱਗੇ ਹੀ ਜਿਹੜਾ ਬਰਬਾਦ ਹੋ ਗਿਆ ਸਾਰਾ ਅਸਲ ਹੁਣ ਬਿਲਕੁਲ ਵੱਢਣ ਤੇ ਆਈ ਤੇ ਸਾਰਾ ਵੇਲੋਂ ਖਰਾਬ ਹੋ ਗਈ ਜੀ ਕਿੰਨੇ ਕਿੰਨੇ ਫੁੱਟ ਰੇ ਸਨ ਫਿਰ 4-4 ਫੁੱਟ ਹੋ ਗਈ ਸਾਢੇ 3-4 ਫੁੱਟ ਦੇ ਕਰੀਬ ਹੈ ਹੁਣ ਜਿਸ ਤਰੀਕੇ ਨਾਲ ਐਲਾਨ ਕੀਤਾ ਸੀਐਮ ਸਾਹਿਬ ਨੇ ਫਿਰ ਰੇਟ ਝੋਟ ਸਕਦੇ ਜੋ ਸੀਐਮ ਦਾ ਐਲਾਨ ਥੋੜਾ ਵਧੀਆ ਪਰ ਟਾਈਮ ਬਹੁਤ ਘੱਟ ਜੇ 1 ਮਹੀਨਾ ਦੇ ਮਾਹ ਰਸਤਾ ਬਣਦੇ ਲੱਗਣਾ ਜੀ 1 ਮਿੰਟ ਤੋਂ ਪਹਿਲਾਂ ਪਰ ਇਹ ਤਾਂ ਕਿਸੇ ਬੰਨੇ ਖਾ ਨਹੀਂ ਸਕਦੀ ਤੇ ਜਿਤਨਾ 15 ਨਵੰਬਰ ਦਾ ਦਿੱਤਾ ਫਿਰ ਮਹੀਨਾ ਸਰ ਕੋ ਰਿਹਾ ਕਿ ਮਹੀਨੇ ਦੇ ਵਿੱਚ ਤੇਈ ਕੁਛ ਵੀ ਨਹੀਂ ਕਰ ਸਕਦੇ ਮਤਲਬ ਸਾਨੂੰ ਸੀਐਮ ਗਾ ਦੀ ਬੇਨਤੀ ਆ ਮਾਨ ਗਾ ਦੀ ਵੀ ਸਾਨੂੰ ਟਾਈਮ ਵਧ ਦਿੱਤਾ ਜਾ ਫੈਸਲਾ ਵਧੀਆ ਲੱਗਦਾ ਐਸਾ ਬਹੁਤ ਵਧੀਆ ਜੇ ਪਰ ਟਾਈਮ ਸਾਨੂੰ ਜ਼ਿਆਦਾ ਦਿੱਤਾ ਜਾਵੇ ਇੱਕ ਜਿਹੜਾ 20000 ਮੁਆਵਜ਼ਾ ਤੇ ਆ ਤੇ ਕੁਝ ਵੀ ਨਹੀਂ ਆ ਤੇ 10 ਪੱਧਰ ਹਜ਼ਾਰ ਤੇ ਇੱਕ ਏਕੜ ਤੇ ਮਨ ਖਰਚਾ ਆਉਣ ਲਿਆ ਜੀ ਤੇ 20000 ਦੇ ਨਾਲ ਅਸੀਂ ਕੀ ਕਰ ਸਕਦੇ ਜੀ ਮਤਲਬ ਹੋਰ ਵਧਾਉਣਾ ਚਾਹੀਦਾ ਸੀ ਹੋਰ ਵਧਾਉਣਾ ਚਾਹੀਦਾ ਸੀ ਇੱਕ ਜਿਹੜਾ ਜਿਨ੍ਹਾਂ ਦੇ ਖੇਤਾਂ ਚ ਰੇਤ ਆ ਇਹਨਾਂ ਨੂੰ ਟਾਈਮ ਵਧ ਦੇਣਾ ਚਾਹੀਦਾ ਠੀਕ ਹੈ ਇਹ ਰੇਤ ਤੋਂ ਦੇ ਨਾਲ ਲੱਗਦਾ ਅਗਲੀ ਫਸਲ ਬੀਜ ਪਾਉਣਗੇ ਕਿਸਾਨ ਨਹੀਂ ਫਸਲ ਨਹੀਂ ਜੇ ਬੀਜੀ ਜਾਣੀ ਕਿਉਂਕਿ ਰੇਤ ਬਹੁਤ ਜ਼ਿਆਦੀ ਜੀ ਇੱਕ ਸਾਲ ਦੋ ਸਾਲ ਤਾਂ ਨਹੀਂ ਜੇ ਫਸਲ ਬੀਜ ਸਕਦੇ ਜਿੰਨੀ ਰੇਤ ਆ ਪਰ ਸਾਨੂੰ ਕੋ ਇਹ ਟਾਈਮ ਵਧ ਦੇਣਾ ਚਾਹੀਦਾ ਜੀ ਸਾਡੀ ਦਾ ਉਹ ਸੀਐਮ ਗਾਰੀ ਬੇਨਤੀ ਜੀ ਕਿ ਸਾਡਾ ਟਾਈਮ ਸਾਨੂੰ ਵਧ ਦਿੱਤਾ ਜਾਵੇ। ਉਹ ਜਿਹੜਾ ਰੇਤ ਕਿਨਿਕ ਨਿਕਲ ਰਿਹਾ ਮੇਰਾ ਨਾਮ ਹਰਪਿੰਦਰ ਸਿੰਘ ਆ ਜੀ ਪਿੰਡ ਨੰਗਲਸੋਹਲ ਆ ਆਪਣਾ ਤੇ ਅੱਜ ਮੱਲੀ ਸਾਹਿਬ ਰੇਤ ਸਾਡੇ ਪਿੰਡ ਕੰਸੇ ਕਮ 4 ਫੁੱਟ ਦੇ ਕਰੀਬ ਤੇ ਇੱਥੇ ਆ ਇਹਦੇ ਤੋਂ ਪਿੱਛੇ ਨੂੰ ਜਾਈਏ ਨਾਲ ਹੀ ਉਹ ਬੰਨ ਟੁੱਟਾ ਸਾਹਮਣੇ ਉਧਰ ਨੂੰ 6 ਫੁੱਟ ਕਿਤੇ 7 ਫੁੱਟ ਇਸ ਤਰੀਕੇ ਨਾਲ ਰੇਤ ਹੈ ਬਹੁਤ ਜ਼ਿਆਦਾ ਬਾਕੀ ਫਸਲਾਂ ਪੱਕੀਆਂ ਦਾ ਨੁਕਸਾਨ ਹੋ ਗਿਆ ਇਹ ਤਾਂ ਦੱਬ ਗਈਆਂ ਬਾਕੀ ਕਿ ਚਲੋ ਚੱਲਣ ਦਿਆਂ ਵਾ ਕੰਮ بارش ਵੇਖੋ ਪਾਣੀ ਅਜੇ ਵੀ ਆਈ ਜਾਂ ਰਿਹਾ ਚਾਰ ਚਾਰ ਫੁੱਟ ਘਟੋ ਘਟ ਰੇਤ ਇੱਥੇ ਆ ਜਿੱਥੇ ਆਪਾਂ ਖੜੇ ਹਾਂ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਕਿਸ ਤਰੀਕੇ ਨਾਲ ਇਹ ਲੱਗਦਾ ਵੀ ਕੋਈ ਫਾਇਦਾ ਵੀ ਆ ਰਿਲੀਫ ਮਿਲੀ ਕਿਸਾਨਾਂ ਨੂੰ ਧੰਨਵਾਦ ਹੈ ਜੀ ਉਹਨਾਂ ਦਾ ਉਹਨਾਂ ਨੇ ਟਾਈਮ ਦਿੱਤਾ ਵਾ 15 ਨਵੰਬਰ ਤੱਕ ਪਰ ਇੱਕ ਤੁਸੀਂ ਮੱਲੀ ਸਾਹਿਬ ਵੇਖੋ ਕਿ 15 ਨਵੰਬਰ ਤੱਕ ਪਾਣੀ ਅਜੇ ਵੀ ਆਉਣ ਰਿਹਾ ਥੋੜਾ ਥੋੜਾ ਉੱਥੋਂ بارش ਆ ਇੱਥੇ ਜੇ ਆਪਾਂ ਇਹਨੂੰ ਚੁੱਕਣ ਦੀ ਸ਼ੁਰੂਆਤ ਕਰਨੀ ਚਾਹੀਏ ਤੇ ਇੱਕ ਮਹੀਨਾ ਅਜੇ ਲੱਗਣਾ ਵਾ ਇਹਨੂੰ ਚੁੱਕਣ ਚੁੱਕਣ ਨੂੰ ਇੱਕ ਮਹੀਨਾ ਦਾ ਟਾਈਮ ਚਾਹੀਦਾ ਉਹ ਤਦ ਤੱਕ ਕੋਈ ਰਸਤਾ ਨਹੀਂ ਚੱਲਣਾ ਇੱਕ ਮਹੀਨਾ ਮੇਰੀ ਤਰਫ ਬੇਨਤੀ ਕਿ ਥੋੜਾ ਟਾਈਮ ਹੋਰ ਵਧਾਓ ਤੇ ਉਸ ਉਸ ਤਰੀਕੇ ਨਾਲ ਵਧੀਆ ਕੰਮ ਹੋ ਜਾਊਗਾ بارش ਰੁਕ ਜੂ ਰਸਤੇ ਖੁੱਲ ਜਾਣਗੇ ਲੱਗਦਾ ਕਿਸਾਨਾਂ ਨੂੰ ਇਹਦਾ ਫਾਇਦਾ ਜ਼ਰੂਰ ਮਿਲੂਗਾ ਕਿਸਾਨ ਹਾਲਾਕਿ ਆਕੀ ਪੱਕੋ ਛੋੜੇ ਜਿਹੜੇ ਇਹ ਵੇਚ ਕੇ ਵੀ ਥੋੜਾ ਹਾਂਜੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਪਰਚੀ ਰਸਤੇ 'ਚ ਕੋਈ ਪ੍ਰੋਬਲਮ ਨਹੀਂ ਉਹ ਜਿਹੜਾ ਚਲੋ ਪੈਸੇ ਆਪਾਂ ਕਿਸਾਨ ਨੂੰ ਦੇ ਕੇ ਆਪਾਂ ਬੈਠ ਕੇ ਜਿਵੇਂ ਇਸ ਪਿੰਡ ਦੇ ਮੁੱਦਬਰ ਬੰਦੇ ਦੱਸ ਬਾਹੇ ਜਿਹਦੀ ਜ਼ਮੀਨ 'ਚ ਰੇਤ ਉਹਨੂੰ ਭਾਵਾਂਗੇ ਉਨੂੰ ਵੀਰ ਉਸ ਤਰੀਕੇ ਨਾਲ ਉਹਨੂੰ ਕੋਈ ਪੈਸੇ ਦਵਾਂਗੇ ਆਪਾਂ ਜਿਹੜੇ ਲੱਦਣ ਵਾਲੇ ਮਸ਼ੀਨ ਵਾਲੇ ਆ ਉਹਨਾਂ ਨਾਲ ਕਰਕੇ ਸਾਰੇ ਤਰੀਕੇ ਨਾਲ ਆਪਾਂ ਉਹਦਾ ਫਾਇਦਾ ਕਰਾਵਾਂਗੇ ਜੀ ਕਿਸਾਨ ਦੇ ਤੇ ਫਾਇਦਾ ਕਰਾਉਣਾ ਫਾਇਦਾ ਹੋਊਗਾ ਇਸ ਚੀਜ਼ ਨਾਲ ਹੋਊਗਾ ਜੀ ਹੋਊਗਾ 100% ਹੋਊਗਾ ਜਦੋਂ ਕਿਸਾਨ ਦੀ ਰੇਤ ਆ ਉਹ ਆਪਣੀ ਮਰਜ਼ੀ ਨਾਲ ਚੁਕਾਊਗਾ ਬਾਕੀ ਚੁੱਕੀ ਚੁਕਾਊਗਾ ਵਧੀਆ ਤਰੀਕੇ ਨਾਲ ਆਪਾਂ ਆਉਦੀ ਮਤ ਕਰਾਂਗੇ ਲੱਗਦਾ ਰੇਤ ਚੁੱਕਣ ਤੋਂ ਬਾਅਦ ਅਗਲੀ ਫਸਲ ਦੀ ਬੀਜ ਪਾਊਗਾ ਕਿਸਾਨ ਇਹ ਵੀ ਫਾਇਦਾ ਹੋਊਗਾ ਹਾਂਜੀ ਜੀ ਉਹਦੇ ਬਾਜੀ ਵੇਖੋ 12 ਮੌਸਮ ਤੇ ਆ ਇਹ ਤੇ ਪਰਮਾਤਮਾ ਅਗੇ ਅਰਦਾਸ ਹੈ ਜੀ ਔਏ ਮੌਸਮ ਸੁਹਾਵਣਾ ਕਰੇ ਜੇ ਮੌਸਮ ਐਡਾ ਨਾ ਰਹਿੰਦਾ ਫਿਰ ਤੇ ਮੱਲੀ ਸਾਹਿਬ ਮੈਨੂੰ ਉਹ ਵੀ ਨਹੀਂ ਹਾਤ ਲੱਗਦੀ ਜੇ ਮਤਲਬ ਮੌਸਮ ਚੰਗਾ ਹੋ ਜਾਂਦਾ ਆ ਫੇਰ ਆ ਰੇਤ ਆਪਾਂ ਚੁੱਕ ਕੇ ਤੇ ਕਣਕ ਬੀਜਣ ਦੀ ਕੋਸ਼ਿਸ਼ ਤੇ ਕਰਾਂਗੇ ਬਾਕੀ ਮੌਸਮ ਤੇ ਡਿਪੈਂਡ ਹੈ ਕਿ ਮੌਸਮ ਕਿਦਾਂ ਦਾ